ਨਮਸਕਾਰ ਦੋਸਤੋ, Aaj Tak Aamne Saamne ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ SK Saxena ਦਾ ਪਿਆਰ ਭਰਾ ਨਮਸਕਾਰ। ਦੋਸਤੋ, ਅਸੀਂ ਖਟਕੜ SBS ਨਗਰ ਪਹੁੰਚ ਚੁੱਕੇ ਹਾਂ। ਸ਼ਾਇਦ ਹੀ ਕੋਈ ਇਸ ਤਰ੍ਹਾਂ ਦਾ ਮੰਤਰੀ ਹੋਵੇਗਾ ਜਿਹੜਾ ਇੱਥੇ ਇਸ ਟਾਈਮ Aam Admi Party ਦਾ ਨਹੀਂ ਪਹੁੰਚਿਆ। ਵਲੰਟੀਅਰ ਵੀ ਜ਼ਿਆਦਾ, ਚੇਅਰਮੈਨ ਤੋਂ ਲੈ ਕੇ MLA ਤੱਕ ਜਿੰਨੇ ਵੀ ਮਿਨਿਸਟਰ ਇਸ ਟਾਈਮ ਟੋਟਲੀ ਇੱਥੇ ਪਹੁੰਚ ਚੁੱਕੇ ਨੇ। ਹੁਣ ਕਾਰਨ ਕੀ ਹੈ? ਕੇਜਰੀਵਾਲ ਦੀ ਰਿਹਾਈ ਨੂੰ ਲੈ ਕੇ ਜਾਂ ਕੇਜਰੀਵਾਲ ਦੇ ਹੋਰ ਕੰਮਕਾਜਾਂ ਨੂੰ ਲੈ ਕੇ Aam Admi Party Kejriwal ਸਾਹਿਬ ਦੇ ਹੱਕ ਵਿੱਚ, ਨਾਲ CM Bhagwant Mann ਸਾਹਿਬ ਵੀ ਇੱਥੇ ਪਹੁੰਚ ਗਏ ਹਨ। ਆਓ ਹੁਣ ਖਾਸ ਤਸਵੀਰਾਂ ਤੇ ਖਾਸ ਗੱਲਬਾਤ ਕਰਨ, ਕੁਝ ਝਲਕੀਆਂ ਦਿਖਾਵਾਂਗੇ ਇੱਥੇ ਪਹੁੰਚਣ ਦਾ ਵੱਡਾ ਕਾਰਨ ਕੀ ਸੀ।
ਇਨਕਲਾਬ! ਬੋਲੇ ਸੋ ਨਿਹਾਲ।
ਪੜ੍ਹਾਈ ਦੇ ਵਿੱਚ ਇੰਨਾ ਉਹਦੇ ਵਿੱਚ ਜੋਸ਼।
नमस्कार दोस्तों, मैं ਤੁਹਾਡਾ ਆਪਣਾ SK Saxena ਦਾ अदालत जनता की आमने सामने में आप सबका एक बार फिर से स्वागत है। ਜੀ ਹਾਂ ਦੋਸਤੋ, ਅਸੀਂ ਗੱਲ ਕਰੀਏ ਹਿੰਦੁਸਤਾਨ ਦੀ ਬੁਲੰਦ ਆਵਾਜ਼ ਦੀ ਗੱਲ ਹੈ, ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਹੈ। ਸਾਡੇ ਵਿੱਚ ਰਮਨ ਬਹਿਲ ਸਾਹਿਬ ਜੀ ਅੱਜ ਮੌਜੂਦ ਹਨ, ਖਟਕੜ ਕਲਾਂ ਦੇ ਵਿੱਚ ਮੌਜੂਦ ਹਨ। ਆਓ ਪਹਿਲਾਂ ਜਾਣਕਾਰੀ ਲੈਣੇ ਕਿ ਅੱਜ ਅਸੀਂ ਪਹੁੰਚੇ ਹਾਂ, ਇੱਥੇ ਪਹੁੰਚਣ ਦਾ ਵੱਡਾ ਕਾਰਨ ਕੀ ਹੈ। ਬਹਿਲ ਸਾਹਿਬ, ਤੁਹਾਡਾ ਇੱਕ ਵਾਰੀ ਫਿਰ Aaj Tak Aamne Saamne ਤੋਂ ਸਵਾਗਤ ਕੀਤਾ ਜਾਂਦਾ ਹੈ। ਅੱਜ ਖਟਕੜ ਕਲਾਂ ਵਿੱਚ ਤੁਸੀਂ ਪਹੁੰਚੇ ਹੋ, CM ਸਾਹਿਬ ਉੱਗੀ ਸਮੁੱਚੀ ਵਿਧਾਇਕ ਮੰਤਰੀ ਮੰਡਲ ਪਹੁੰਚੇ ਦਾ, ਅੱਜ ਇੱਥੇ ਪਹੁੰਚਣ ਦਾ ਖਾਸ ਮਕਸਦ ਕੀ ਸਰ?
ਮਕਸਦ ਬਹੁਤ ਸਾਫ਼ ਹੈ ਵੀ ਹਿੰਦੁਸਤਾਨ ਦੁਨੀਆ ਦੀ ਸਭ ਤੋਂ ਮਜ਼ਬੂਤ ਲੋਕਤੰਤਰ ਦਾ ਮੁਲਕ ਮੰਨਿਆ ਜਾਂਦਾ, ਪਰ ਅੱਜ ਜਿਸ ਤਰੀਕੇ ਦੇ ਨਾਲ ਨਰਿੰਦਰ ਮੋਦੀ ਜੀ ਨੇ ਲੋਕਤੰਤਰ ਦਾ ਘਾਣ ਕੀਤਾ, ਅੱਜ ਉਹਦੇ ਖਿਲਾਫ ਆਵਾਜ਼ ਚੁੱਕਣ ਲਈ, ਉਹਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਲਈ, ਉਹਦੇ ਖਿਲਾਫ ਇਹ ਦੱਸਣ ਲਈ ਕਿ ਇਸ ਮੁਲਕ ਦੇ ਵਿੱਚ ਲੋਕਤੰਤਰ ਬਹੁਤ ਤਿਆਗ, ਤਪੱਸਿਆ, ਮੁਸ਼ਕਲਾਂ ਦੇ ਨਾਲ ਇਹ ਲੋਕਤੰਤਰ ਲਿਆ ਸੀਗਾ, ਅੱਜ ਉਸ ਲੋਕਤੰਤਰ ਨੂੰ ਬਹੁਤ ਵੱਡੀ ਢਾਹ ਲੱਗੀ ਹੈ। ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਚੋਣਾਂ ਜਿਹੜੀਆਂ ਨੇ, ਇਹਨਾਂ ਨੂੰ ਫੈਸਟੀਵਲ ਆਫ ਡੈਮੋਕ੍ਰੇਸੀ ਕਿਹਾ ਜਾਂਦਾ, ਲੋਕਤੰਤਰ ਦਾ ਤਿਉਹਾਰ। ਇਲੈਕਸ਼ਨ ਅਨਾਉਂਸ ਹੋ ਚੁੱਕਾ ਸੀ, ਕੋਡ ਲੱਗ ਚੁੱਕਾ ਸੀਗਾ ਔਰ ਉਹਦੇ ਵਿੱਚ ਜੇ ਕੋਈ ਮੁੱਦਾ ਸੀਗਾ ਕਿਸੇ ਭ੍ਰਸ਼ਟਾਚਾਰ ਦਾ, ਤੇ ਉਹ ਤਾਂ ਲੋਕਾਂ ਦੀ ਅਦਾਲਤ ਦੇ ਵਿੱਚ ਸਾਫ਼ ਹੋ ਜਾਣਾ ਸੀਗਾ ਵੀ ਜੋ ਮੋਦੀ ਸਾਹਿਬ ਕਹਿੰਦੇ ਨੇ ਉਹ ਠੀਕ ਆ ਕਿ ਜੇ ਕੇਜਰੀਵਾਲ ਜੀ ਠੀਕ ਨੇ। ਉਹਨਾਂ ਨੇ ਉਸ ਸਮੇਂ ਦੀ ਇੰਤਜ਼ਾਰ ਹੀ ਨਹੀਂ ਕੀਤੀ ਔਰ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਫੜ ਕੇ ਅੰਦਰ ਕਰਤਾ। ਕਿਸ ਬਿਨਾਹ ਤੇ? ਕਿ ਦੋ ਸਰਕਾਰੀ ਗਵਾਹਾਂ ਦੇ ਬਿਆਨਾਂ ਤੇ। ਔਰ ਉਹ ਵੀ ਅੱਜ ਸਾਬਤ ਹੋ ਗਿਆ ਕਿ ਜਿਹਨਾਂ ਦੇ ਬਿਆਨ ਲਏ, ਜਿਨ੍ਹਾਂ ਨੂੰ ਸਰਕਾਰੀ ਗਵਾਹ ਬਣਾਇਆ, ਉਹਨਾਂ ਕੋਲੋਂ ਇਹਨਾਂ ਨੇ ਚੰਦਾ ਲਿਆ।
ਔਰ ਦੂਸਰਾ ਮੁੱਦਾ ਇਹ ਸੀਗਾ ਵੀ ਸੁਪਰੀਮ ਕੋਰਟ ਨੇ ਜਿਹੜਾ ਇਲੈਕਟਰਲ ਬੌਂਡ ਦੀ ਗੱਲ ਸੀਗੀ, ਉਹਦਾ ਪਰਦਾਫਾਸ਼ ਕਰਤਾ। ਉਹਨਾਂ ਨੇ ਕਿਹਾ ਦੱਸੋ ਕਿਹੜੇ ਕਿਹੜੇ ਬੰਦਿਆਂ ਨੇ ਕਿਹੜੀ ਕਿਹੜੀ ਪਾਰਟੀ ਨੂੰ ਪੈਸੇ ਦਿੱਤੇ ਨੇ। ਉਹ ਗੱਲ ਹੁਣ ਸਾਹਮਣੇ ਆ ਰਹੀ ਸੀਗੀ, ਉਸ ਗੱਲ ਦਾ ਵੀ ਡਰ ਸੀਗਾ ਤੇ ਇਹਨਾਂ ਨੇ ਉਸ ਆਵਾਜ਼ ਨੂੰ ਦਬਾਉਣ ਵਾਸਤੇ ਇਹ ਸਾਰਾ ਸ਼ੜਯੰਤਰ ਕਰਕੇ ਈਡੀ ਦਾ ਐਸਾ ਦੁਰਉਪਯੋਗ ਕੀਤਾ। ਅੱਜ ਤੁਹਾਨੂੰ ਮੈਂ ਦੱਸਦਾ ਈਡੀ ਦੇ ਆਫੀਸਰ ਸਾਹਿਬਾਨ ਨੂੰ ਕਿ ਅੱਜ ਈਡੀ ਦੀ ਕ੍ਰੈਡੀਬਿਲਿਟੀ ਬਹੁਤ ਜ਼ੀਰੋ ਹੋ ਕੇ ਰਹਿ ਗਈ ਹੈ। ਲੋਕ ਉਹਨਾਂ ਦੀ ਕ੍ਰੈਡੀਬਿਲਿਟੀ ਨੂੰ ਮੰਨਣ ਨੂੰ ਤਿਆਰ ਨਹੀਂ ਹੈਗੇ। ਔਰ ਮੈਂ ਇੱਕ ਹੋਰ ਗੱਲ ਮਹਿਸੂਸ ਕਰਨਾ ਕਿ ਸਾਡਾ ਸੂਬਾ ਪੰਜਾਬ ਇਹ ਤਾਂ ਹਮੇਸ਼ਾ ਅਨਿਆਏ ਦੇ ਖਿਲਾਫ ਖਲੋਤਾ, ਸਾਡਾ ਸੂਬਾ ਤੇ ਹਮੇਸ਼ਾ ਤਿਆਗ ਔਰ ਤਪੱਸਿਆ ਦੀ ਮੂਰਤੀ ਹੈ। ਔਰ ਸਾਡੇ ਸੂਬੇ ਨੂੰ ਜਦੋਂ ਜਦੋਂ ਵੀ ਦਬਾਇਆ ਗਿਆ, ਲੋਕਾਂ ਨੂੰ ਮੁਸ਼ਕਲਾਂ ਕੀਤੀਆਂ ਗਈਆਂ ਨੇ, ਉਸ ਵਕਤ ਪੰਜਾਬ ਦੇ ਲੋਕ ਖੜੇ ਹੋਏ ਨੇ, ਭਾਵੇਂ ਅੰਗਰੇਜ਼ ਰਾਜ ਹੋਵੇ, ਭਾਵੇਂ ਮੁਗਲ ਰਾਜ ਹੋਵੇ, ਭਾਵੇਂ ਆਪਣਾ ਰਾਜ ਹੋਵੇ। ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਅੱਜ ਇਹ ਜਿਹੜਾ ਬਹੁਤ ਵੱਡਾ ਘਾਣ ਮੈਂ ਸਮਝਦਾ, ਮੈਂ ਦੁਬਾਰਾ ਰਿਪੀਟ ਕਰ ਰਿਹਾ ਵੀ ਲੋਕਤੰਤਰ ਦਾ ਹੋਇਆ, ਅੱਜ ਇਹਦੇ ਵਿੱਚ ਜਿਹੜੀ ਆਵਾਜ਼ ਆ ਪੰਜਾਬ ਚੋਂ ਨਿਕਲੂਗੀ। ਔਰ ਤੁਸੀਂ ਦੇਖਣਾ ਕਿ ਪੰਜਾਬ ਦੇ ਵਿੱਚ ਭਾਰਤੀਯ ਜਨਤਾ ਪਾਰਟੀ ਨੂੰ ਲੋਕ ਮੂੰਹ ਨਹੀਂ ਲਾਉਣਗੇ। ਔਰ ਜਿਹੜੇ 2 ਸਾਲਾਂ ਦੇ ਕੰਮ ਨੇ ਭਗਵੰਤ ਮਾਨ ਜੀ ਦੇ ਔਰ Arvind Kejriwal ਜੀ ਦੀ ਜਿਹੜੀ ਸੋਚ ਆ, ਅੱਜ ਉਸ ਨੂੰ ਵਧੀਆ ਤਰੀਕੇ ਦੇ ਨਾਲ ਲੋਕੀ ਅਪਣਾ ਕੇ ਇਸ ਗੱਲ ਦਾ ਜਵਾਬ ਦੇਣਗੇ। ਔਰ ਅੱਜ ਅਸੀਂ ਸਾਰੇ ਇੱਥੇ ਆਏ ਆ, ਇਸ ਮਕਸਦ ਨਾਲ ਆਏ ਆ ਕਿ ਅੱਜ ਇੱਥੇ ਬੈਠਾਂਗੇ, ਅੱਜ ਅਸੀਂ ਭੁੱਖ ਹੜਤਾਲ ਵੀ ਰੱਖਣੀ ਆ। ਉਹ ਭੁੱਖ ਹੜਤਾਲ ਦਾ ਮਤਲਬ ਇਹ ਆ ਕਿ ਅਸੀਂ ਉਸ ਗੁੱਸੇ ਨੂੰ, ਉਸ ਭਾਵਨਾ ਨੂੰ ਜ਼ਾਹਿਰ ਕਰਨਾ ਔਰ ਇਸ ਅਨਿਆਏ ਦੇ ਖਿਲਾਫ ਲੜ ਕੇ ਮਜ਼ਬੂਤੀ ਦੇ ਨਾਲ ਲੋਕਾਂ ਨੂੰ ਤਿਆਰ ਕਰਾਂਗੇ। ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਦਾ ਬਹੁਤ ਢੁਕਵਾਂ ਜਵਾਬ ਜਿਹੜਾ ਉਹ ਭਾਰਤੀਯ ਜਨਤਾ ਪਾਰਟੀ ਨੂੰ ਤੇ ਦੂਜੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨੂੰ ਦੇਵਾਂਗੇ।
ਸਰ, ਇਹ ਸਮਝਦਾਰ ਵਾਲੀ ਗੱਲਾਂ ਨੇ ਜਿਹੜੀਆਂ ਕਿਸ ਸੀਐਮ ਸਾਹਿਬ ਨੂੰ ਜੇਲ੍ਹ 'ਚ ਦੇਣਾ ਜਾਂ ਹੋਰ ਤਰ੍ਹਾਂ ਦੇ ਇਦਾਂ ਦੇ ਡਰਾਵਨਾ ਪਾਰਟੀਆਂ ਨੂੰ ਈਡੀ ਨੂੰ ਭੇਜਣਾ, ਇਹ ਪਾਰਟੀ ਦੀਆਂ ਕੀ ਸਮਝਦਾਰ ਵਾਲੀਆਂ ਗੱਲਾਂ ਕਿ ਜਾਂ ਪਾਰਟੀ ਦੇ ਅਨਸਮਝਦਾਰ ਵਾਲੀ ਗੱਲਾਂ ਨੇ?
ਕਿਸੇ ਵਕਤ ਜਦੋਂ ਬਹੁਤ ਸੱਤਾ ਆ ਜਾਵੇ ਔਰ ਉਹ ਸੱਤਾ ਸਿਰ ਨੂੰ ਚੜ੍ਹਦੀ ਹੈ, ਮੈਨੂੰ ਆਉਂ ਲੱਗਦਾ ਵੀ ਜਿਹੜੇ ਪਿਛਲੇ ਸਾਲਾਂ 'ਚ ਲੋਕਾਂ ਨੇ ਸੱਤਾ ਦਿੱਤੀ ਆ ਉਹ ਨਰਿੰਦਰ ਮੋਦੀ ਜੀ ਦੇ ਸਿਰ ਨੂੰ ਚੜ੍ਹ ਗਈ। ਔਰ ਜਿਸ ਵਕਤ ਬਹੁਤ ਸੱਤਾ ਜ਼ਿਆਦਾ ਹੋ ਜਾਵੇ ਤੇ ਮਨ ਦੇ ਵਿੱਚ ਇੱਕ ਡਿਕਟੋਰੀਅਲ ਐਟੀਟਿਊਡ ਆ ਜਾਂਦਾ। ਜਦੋਂ ਅਸੀਂ ਇਤਿਹਾਸ ਪੜ੍ਹਦੇ ਆ ਤੇ ਹਿਟਲਰ ਦਾ ਇਤਿਹਾਸ ਦੇਖਦੇ ਆ, ਰਾਵਣ ਦਾ ਇਤਿਹਾਸ ਦੇਖਦੇ ਆ, ਉਹ ਗਿਆਨਵਾਨ ਵੀ ਸੀ, ਪਰ ਕਿਤੇ ਨਾ ਕਿਤੇ ਕੁਦਰਤ ਨੇ ਉਹਨਾਂ ਤੋਂ ਗਲਤੀਆਂ ਕਰਾਈਆਂ।
ਸਮਝਦੇ ਨਾ, ਵਿਨਾਸ਼ ਕਾਲ ਵਿਪਰੀਤ ਬੁੱਧੀ, ਉਹ ਬੁੱਧੀ ਭ੍ਰਿਸ਼ਟ ਹੋ ਜਾਂਦੀ ਆ। ਅੱਜ ਨਰਿੰਦਰ ਮੋਦੀ ਜੀ ਦੀ ਵੀ ਉਹ ਬੁੱਧੀ ਜਿਹੜੀ ਆ ਭ੍ਰਿਸ਼ਟ ਹੋਈ ਆ, ਤਾਂ ਹੀ ਉਹ ਈਡੀ ਦਾ ਤੇ ਬਾਕੀ ਚੀਜ਼ਾਂ ਦਾ ਦੁਰਉਪਯੋਗ ਕਰਕੇ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਇੱਕ ਗੱਲ ਤੁਹਾਨੂੰ ਮੈਂ ਦੱਸ ਦਵਾਂ, ਇਹ ਮੁਲਕ, ਇਹ ਸੂਬਾ ਤਿਆਗ ਔਰ ਤਪੱਸਿਆ ਦੀ ਧਰਤੀ ਆ, ਰਿਸ਼ੀਆਂ ਮੁਨੀਆਂ ਦੀ ਧਰਤੀ ਆ। ਇੱਥੇ ਜ਼ੁਲਮ ਔਰ ਅਨਿਆਏ ਦੇ ਖਿਲਾਫ ਲੋਕ ਹਮੇਸ਼ਾ ਖੜੇ ਹੁੰਦੇ ਨੇ। ਇਹੋ ਹੀ ਤਾਂ ਸਾਡੀਆਂ ਰਵਾਇਤਾਂ ਨੇ, ਇਹੋ ਹੀ ਸਾਡਾ ਅਮੀਰ ਵਿਰਸਾ। ਹੋਰ ਅਸੀਂ ਕਿਸ ਵਿਰਸੇ ਨੂੰ ਲੈ ਕੇ ਤੁਰੇ ਆ?
ਬੈਲ ਸਾਹਿਬ, ਇਹ ਅਸੀਂ ਵੀ ਘਰਾਂ 'ਚ ਵੀ ਬੱਚਿਆਂ ਛੋਟੇ ਛੋਟੇ ਹੁੰਦੇ ਵੀ ਅਸੀਂ ਮਾਨ ਸਨਮਾਨ ਦਿੰਦੇ ਹਾਂ ਕਿ ਜਿਹਨੇ ਮਾਂ ਪਿਓ ਨੂੰ ਸਤਾਇਆ ਉਹਨੇ ਸੁੱਖ ਕਿੱਥੋਂ ਪਾਇਆ, ਤੇ ਜਿਹੜਾ ਅੱਜ ਮਾਂ ਨੂੰ ਛੱਡ ਕੇ, ਮਾਂ ਨੂੰ ਦੁੱਖ ਦੇ ਕੇ ਕਿਸੇ ਹੋਰ ਦੀ ਗੋਦ ਵਿੱਚ ਚੈਨ ਦੀ ਨੀਂਦ ਸੌਣ ਦੀ ਕੋਸ਼ਿਸ਼ ਕਰ ਰਿਹਾ, ਕੀ ਲੱਗਦਾ ਜਿਹੜੀ ਮਾਂ ਨੇ ਉਹਨੂੰ ਸਤਿਕਾਰ ਇਮਾਨਦਾਰੀ ਦੇ ਨਾਲ ਵੱਡੀਆਂ ਬੁਲੰਦੀਆਂ ਤੇ ਪਹੁੰਚਾਇਆ, ਉਸ ਮਾਂ ਨੂੰ ਸਤਾ ਕੇ ਕਿਤੇ ਹੋਰ 'ਚ ਸ਼ਾਮਿਲ ਹੋ ਕੇ ਕਿੱਥੇ?
ਬਿਲਕੁਲ ਨਹੀਂ ਹੋਣਾ, ਕਿਉਂਕਿ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਵਾਂ, ਭਾਰਤੀਯ ਜਨਤਾ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਭਾਰਤੀ ਸੰਸਕ੍ਰਿਤੀ ਤੋਂ ਬਹੁਤ ਪ੍ਰਭਾਵਿਤ ਹਾਂ। ਤੇ ਜੇ ਭਾਰਤੀ ਸੰਸਕ੍ਰਿਤੀ ਦੇਖ ਲਈਏ, ਜਿਹੜੀ ਤੁਸੀਂ ਗੱਲ ਕਹੀ ਆ ਵੀ ਆਪਣੀ ਧਰਤੀ ਮਾਂ ਨੂੰ, ਉਸ ਕੋਖ ਤੋਂ ਜਿੱਥੋਂ ਅਸੀਂ ਲੋਕ ਵਾਧੇ ਫੁੱਲਦੇ ਆ, ਜਨਮ ਲੈਂਦੇ ਆ, ਜੇ ਅੱਜ ਉਹਦੀ ਤੋਹੀਨ ਹੋਏਗੀ ਤੇ ਮੈਂ ਸਮਝਦਾ ਵੀ ਉਹ ਸੰਸਥਾਵਾਂ ਜਿਹੜੀਆਂ ਨੇ ਉਹ ਪ੍ਰਫੁੱਲਤ ਨਹੀਂ ਹੋ ਸਕਦੀਆਂ। ਪਿਛਲੇ 10 ਸਾਲਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਮੁਲਕ ਦੀਆਂ ਜਿਹੜੀਆਂ ਅਹਿਮ ਸੰਸਥਾਵਾਂ ਸਨ ਉਹਨਾਂ ਨੂੰ ਕਿਤੇ ਨਾ ਕਿਤੇ ਡਿਸਟਰਾਏ ਕੀਤਾ, ਉਹਨਾਂ ਦਾ ਘਾਣ ਕੀਤਾ, ਉਹਨਾਂ ਨੂੰ ਵਧਣ ਫੁੱਲਣ ਨਹੀਂ ਦਿੱਤਾ। ਨਤੀਜੇ ਦੇ ਤੌਰ ਦੇ ਉੱਪਰ ਅੱਜ ਲੋਕ ਤਿਆਰ ਹੋ ਗਏ ਨੇ, ਸਮੇਂ ਦੀ ਉਡੀਕ ਆ, ਔਰ ਅੱਜ ਲੋਕਾਂ ਨੂੰ ਇੱਕ ਆਲਟਰਨੇਟਿਵ ਸਮਝ ਆ ਗਿਆ। ਕਿਸੇ ਵਕਤ ਦੋ ਹੀ ਪਾਰਟੀਆਂ ਸੀਗੀਆਂ, ਕਦੇ ਕਾਂਗਰਸ ਰਾਜ ਕਰ ਲੈਂਦੀ ਸੀ, ਕਦੇ ਬੀਜੇਪੀ ਰਾਜ ਕਰ ਲੈਂਦੀ ਸੀ, ਥਰਡ ਪਲੇਅਰ ਨਹੀਂ ਸੀਗਾ। ਪਰ ਹੁਣ ਸੰਘਰਸ਼ ਨੇ Arvind Kejriwal ਜੀ ਦੇ ਰੂਪ 'ਚ ਇੱਕ ਨਵੀਂ ਸੋਚ ਮੁਲਕ ਦੇ ਵਿੱਚ ਪੈਦਾ ਕੀਤੀ ਆ। ਔਰ ਜਿਸ ਵਕਤ ਨਰਿੰਦਰ ਮੋਦੀ ਨੇ ਦੇਖਿਆ ਕਿ Arvind Kejriwal ਜੀ ਇੱਕ ਮੇਰੇ ਖਿਲਾਫ ਇੱਕ ਪੋਟੈਂਸ਼ੀਅਲ ਆਵਾਜ਼ ਸਾਰੇ ਹਿੰਦੁਸਤਾਨ ਦੇ ਵਿੱਚ ਬਣ ਕੇ ਉੱਭਰ ਰਹੀ ਆ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੇ ਦੱਬਿਆ ਜਾਵੇ, ਔਰ ਉਹ ਕੋਸ਼ਿਸ਼ ਕੀਤੀ ਆ, ਪਰ ਕੋਈ ਗੱਲ ਨਹੀਂ, Arvind Kejriwal ਇੱਕ ਇੰਡੀਵਿਜੂਅਲ ਨਹੀਂ, ਉਹ ਸੰਸਥਾ ਨੇ। ਔਰ ਮੈਂ ਤਾਂ ਕਈ ਵਾਰੀ ਕਹਿੰਦਾ ਕਿ Arvind Kejriwal ਦੇ ਆਲੇ ਦੁਆਲੇ ਦੇਖ ਲਓ, ਕਿਤੇ ਨਾ ਕਿਤੇ ਤੁਹਾਨੂੰ ਇੱਕ ਰੂਹਾਨੀ ਔਰਾ ਜਿਹੜਾ ਉਹਨਾਂ ਦੇ ਸਾਹਮਣੇ ਜ਼ਰੂਰ ਆਊਗਾ। Arvind Kejriwal ਇੱਕ ਸੋਚ ਬਣ ਚੁੱਕਿਆ, ਉਹਨਾਂ ਨੇ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਆ। ਉਹ ਰਾਜਨੀਤੀ ਜਿਹੜੀ ਲੋਕਾਂ ਦੇ ਭਲੇ ਲਈ ਸੀ, ਲੋਕਾਂ ਦੇ ਸੁੱਖ ਲਈ ਸੀ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਸੀਗੀ, ਅੱਜ ਉਸ ਰਾਜਨੀਤੀ ਨੂੰ ਪ੍ਰਫੁੱਲਤ ਕਰਨ ਲਈ Arvind Kejriwal ਜੀ ਨੇ ਆਵਾਜ਼ ਚੁੱਕੀ ਆ ਔਰ ਉਹ ਆਵਾਜ਼ ਜਿਹੜੀ ਆ ਬੁਲੰਦ ਹੋ ਕੇ ਅੱਗੇ ਚੱਲੂਗੀ।
ਸਰਕਾਰ ਦੱਸੋ, ਲਾਸਟ ਚੱਲਦੇ ਬੈਲ ਸਾਹਿਬ ਅਸੀਂ ਗੱਲ ਕਰ ਰਹੇ ਹਾਂ ਕਿ ਸੱਚਾਈ ਨੂੰ ਵਾਕਈ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਿਲਕੁਲ, ਜਿਸ ਵਕਤ ਸੰਘਰਸ਼ ਹੋਵੇ, ਸਚਾਈ ਨੂੰ ਸਾਬਤ ਕਰਨਾ ਹੋਵੇ, ਇਹ ਤਾਂ ਫਿਰ ਕਲਯੁੱਗ ਆ, ਉਸ ਕਲਯੁੱਗ ਦੇ ਵਿੱਚ ਇਹ ਚੀਜ਼ਾਂ ਕਰਨੀਆਂ ਪੈਣਗੀਆਂ। ਭਗਵਾਨ ਰਾਮ ਨੂੰ ਵੀ ਲੜਾਈ ਲੜਨੀ ਪਈ ਸੀਗੀ, ਉਹਨਾਂ ਨੂੰ ਸਾਬਤ ਕਰਨਾ ਪਿਆ ਸੀ, ਉਹ ਵਿਧੀ ਦਾ ਵਿਧਾਨ ਸੀਗਾ। ਉਸ ਵਕਤ ਜਿਸ ਵਕਤ ਰਾਵਣ ਦਾ ਰਾਜ ਖਤਮ ਕਰਨਾ ਸੀ ਤੇ ਸ੍ਰਿਸ਼ਟੀ ਨੇ ਇੱਕ ਐਸੀ ਬਣਾਇਆ ਸੀ ਜਿਹਦੇ ਨਾਲ ਭਗਵਾਨ ਰਾਮ ਇੱਕ ਦੇਵਤਾ ਸਰੂਪ ਆ ਕੇ ਉਹ ਅਨਿਆਏ ਦਾ ਉਹਨਾਂ ਨੇ ਨਾਸ਼ ਕੀਤਾ। ਔਰ ਇਸੇ ਤਰੀਕੇ ਨਾਲ ਅੱਜ ਪ੍ਰਸਥਿਤੀਆਂ ਪੰਜਾਬ 'ਚ ਤੇ ਹਿੰਦੁਸਤਾਨ 'ਚ ਵੀ ਐਸੀਆਂ ਬਣ ਰਹੀਆਂ ਨੇ ਵੀ ਪਰਮੇਸ਼ਵਰ ਵੱਲੋਂ ਕੋਈ ਐਸੀ ਗੱਲ ਮਨਜ਼ੂਰ ਆ ਵੀ ਕੇਜਰੀਵਾਲ ਜੀ ਦੀ ਸੋਚ, ਅਰਵਿੰਦ ਕੇ ਉਹਨਾਂ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜਸ਼ੈਲੀ ਨਵਾਂ ਰੂਪ ਲੈ ਕੇ ਆਊ।
ਬਹਿਲ ਸਾਹਿਬ, ਵਰਕਰਾਂ ਦੀ ਹੌਸਲਾ ਵਧਾਈ ਲਈ ਤੁਸੀਂ ਕੀ ਸ਼ਬਦ, ਦੋ ਸ਼ਬਦ ਕੀ ਕਹਿਣਾ?
ਵਰਕਰਾਂ ਦੇ ਹੌਸਲੇ ਬੁਲੰਦ ਨੇ। Aam Admi Party ਦੇ ਵਰਕਰ ਤੇ ਆਈ ਸੰਘਰਸ਼ ਚੋਂ ਨੇ, ਬਹੁਤ ਮਿਹਨਤ ਕਰਕੇ ਅੱਜ ਪੰਜਾਬ ਦੇ ਵਿੱਚ ਉਹਨਾਂ ਨੇ Aam Admi Party ਦੀ ਸਰਕਾਰ ਬਣਾਈ ਆ। ਉਹਨਾਂ ਦੇ ਹੌਸਲੇ ਇਸ ਕਰਕੇ ਵੀ ਬੁਲੰਦ ਨੇ ਕਿ ਉਹ ਨਿਆਂ ਦੇ ਖਿਲਾਫ ਲੜਨ ਦੇ ਆਦੀ ਨੇ ਔਰ ਵਰਕਰ ਜਿਹੜੇ ਨੇ ਇੱਕ ਸੋਚ ਦੇ ਨਾਲ ਜੁੜੇ ਨੇ। ਤੇ ਮੈਂ ਸਮਝਦਾ ਉਹ ਉਸ ਕਰਕੇ ਅੱਜ ਵਰਕਰ ਨੇ ਮਨ ਬਣਾ ਲਿਆ, ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ, ਕਿ ਮਜ਼ਬੂਤੀ ਦੇ ਨਾਲ ਆਪਾਂ ਇਹ ਲੜਾਈ ਜਿਹੜੀ ਆ ਲੜਾਂਗੇ ਔਰ ਇਹ ਤੇ ਕਾਮਯਾਬੀ ਹਾਸਲ ਕਰਾਂਗੇ।
ਜੀ ਹਾਂ ਦੋਸਤੋ, ਇਹ ਗੁਰਦਾਸਪੁਰ ਹਲਕੇ ਦੀ ਸ਼ਾਨ ਰਮਨ ਬਹਿਲ ਜੀ, ਉਹਨਾਂ ਨੇ ਆਪਣੇ ਦਿਲ ਦੀਆਂ ਗੱਲਾਂ ਦੱਸੀਆਂ, ਵਰਕਰਾਂ ਦਾ ਹੌਸਲਾ ਬੁਲੰਦ ਕੀਤਾ ਤੇ ਬੀਜੇਪੀ ਤੇ ਤਿੱਖੇ ਵਾਰ ਕਰਕੇ ਵੀ ਦੱਸਿਆ ਕਿ ਆਖਿਰਕਾਰ ਬੰਦ ਸਮੇਂ ਸੱਚਾਈ ਨੂੰ ਦਬਾਉਣ ਦੀ ਜਿੰਨੀ ਮਰਜ਼ੀ ਕੋਸ਼ਿਸ਼ ਕੀਤੀ ਜਾਵੇ, ਮਗਰ ਸੱਚਾਈ ਇੱਕ ਦਿਨ ਉੱਭਰ ਕੇ ਬਾਹਰ ਆਏਗੀ। ਮੈਂ ਤੁਹਾਡਾ ਆਪਣਾ ਐਸਕੇ ਸਕਣਾ, ਕੈਮਰਾਮੈਨ ਨਾਲ ਖੜਕ ਕਰਨਾ, ਐਸਬੀਐਸ ਨਗਰ। ਅਗਰ ਤੁਸੀਂ ਦੇਖਿਆ ਕਿ Aam Admi Party ਦੇ ਵਲੰਟੀਅਰਾਂ ਦੇ ਹੱਥਾਂ ਦੇ ਵਿੱਚ ਤੁਸੀਂ ਦੇਖਿਆ ਇੱਕ ਕਾਰਡ ਨਜ਼ਰ ਆ ਰਿਹਾ, ਜ਼ੁਲਮ ਦਾ ਜਵਾਬ ਵੋਟ ਦੇ ਨਾਲ, ਜ਼ੁਲਮ ਦਾ ਜਵਾਬ ਵੋਟ ਦੇ ਨਾਲ। ਆਖਿਰਕਾਰ ਜ਼ੁਲਮ ਦਾ ਜਵਾਬ ਵੋਟ ਦੇ ਨਾਲ ਕਦੋਂ ਤੱਕ, ਕਦੋਂ ਤੱਕ ਦਿੱਤਾ ਜਾਵੇਗਾ? ਤੁਸੀਂ ਮੇਰੇ ਪਿੱਛੇ ਖਾਸ ਤਸਵੀਰਾਂ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵਲੰਟੀਅਰ Aam Admi Party ਦੇ ਵਰਕਰਾਂ ਦੇ ਵਿੱਚ ਖਾਸ ਗੁੱਸਾ, ਤੁਹਾਨੂੰ ਜੋ ਰੋਸ ਵੇਖਣ ਨੂੰ ਮਿਲ ਰਿਹਾ। ਆਓ ਖਾਸ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਸਕਣਾ, Aaj Tak Aamne Saamne.
ਨੈਸ਼ਨਲ ਕਾਲਜ ਚ ਪੜ੍ਹਿਆ ਔਰ ਵੱਡੀ ਪੱਧਰ ਤੇ ਸਾਰਿਆਂ ਨਾਲੋਂ ਵੱਡਾ ਜਿਹੜਾ ਵੱਡਾ ਕੰਮ ਸੀ ਕਿ 23 ਸਾਲ ਦੇ ਬੰਦੇ ਦੇ ਵਿੱਚ ਸਾਡੇ ਨੂੰ ਕੋਈ ਨੌਲੇਜ ਨਹੀਂ ਹੁੰਦੀ। ਅਸੀਂ ਜਿਹੜੇ।